ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ। ਮਾਤੂ ਸ਼੍ਰੀ ਦਸਤਾਰ ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ 'ਚ ਮਿਲਦਾ ਛੇ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ, ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਉਹ ਲਿਖ ਕੇ ਲਾਤਾ, ਇੱਕ ਹਜ਼ਾਰ ਰੁਪਈਆ ਲੈ ਕੇ ਆਓ ਤੇ ਪੰਜ ਕੁੜਤੇ ਪਜਾਮੇ ਲੈ ਜਾਓ ਤੁਸੀਂ। ਬਾਜ਼ਾਰ 'ਚ ਜਾਂਦੇ ਹੋ, ਕੋਈ ਕਹਿੰਦਾ ਪੱਚੀ ਸੌ ਰੁਪਈਆ, ਕੋਈ ਕਹਿੰਦਾ ਅਠਾਈ ਸੌ, ਕੋਈ ਕਹਿੰਦਾ ਤਿੰਨ ਹਜ਼ਾਰ। ਇੱਥੇ ਤਿੰਨ ਤਿੰਨ ਹਜ਼ਾਰ ਵਾਲੇ ਕੁੜਤੇ ਪਜਾਮੇ ਵੀ ਕਰਤੇ ਸੱਤ ਸੌ ਰੁਪਏ ਦੇ ਵਿੱਚ। ਦੁਬਈ ਵਾਲੇ ਕੁੜਤੇ ਪਜਾਮੇ ਸਾਡੇ ਕੋਲ ਆ ਗਏ ਆ, ਉਹ ਸਾਡੇ ਕੋਲ ਪਾਕਿਸਤਾਨ ਵਾਲੇ ਕੁੜਤੇ ਪਜਾਮੇ ਆ ਗਏ ਆ, ਅਫਗਾਨਿਸਤਾਨ ਵਾਲੇ ਕੁੜਤੇ ਪਜਾਮੇ ਆ ਗਿਆ। ਵੱਡੇ ਵੱਡੇ ਬ੍ਰਾਂਡਾਂ ਨੂੰ ਮਾਤ ਪਾ ਰਹੇ ਇਸ ਵੇਲੇ ਮਾਤੂ ਸ਼੍ਰੀ ਦਸਤਾਰ। ਟੌਪ ਕੁਆਲਿਟੀ ਦਾ ਕੱਪੜਾ ਲੈ ਕੇ ਸਾਡੇ ਕੋਲੋਂ ਸਿਲਾਈ ਕਰਾਉਂਦੇ ਹੋ, ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦਾ ਕੁੜਤਾ ਪਜਾਮਾ। ਤੁਸੀਂ ਕਹਿੰਦੇ ਹੋ ਭਾਈ ਸਾਨੂੰ ਚਾਹੀਦੀ ਆ ਪੈਂਟ ਸਟਾਈਲ, ਅਸੀਂ ਲਾਸਟਿਕ ਨਹੀਂ ਪਾਉਣੀ, ਤਾਂ ਪੈਂਟ ਸਟਾਈਲ ਕੁੜਤਾ ਪਜਾਮਾ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਆਪਾਂ। ਇਹ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਏ ਦਾ ਮਿਲਦਾ, ਸਾਡੇ ਕੋਲ ਆ ਜਾਓ, ਦਸ ਬਾਰਾਂ ਹਜ਼ਾਰ ਦਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦਵਾਂਗੇ ਵੱਡਾ। ਸੋ ਪੱਗਾਂ ਦੇ ਵਿੱਚ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਤੁਸੀਂ ਏਐਸਆਈ ਹੈਗੇ ਆ, ਐਸਐਚਓ, ਡੀਐਸਪੀ, ਐਸਪੀ, ਐਸਐਸਪੀ, ਭਾਵੇਂ ਤੁਸੀਂ ਡੀਜੀਪੀ ਪੰਜਾਬ ਹੈਗੇ ਆ, ਤੁਹਾਡੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਤੁਸੀਂ ਖਾਕੀ ਰੰਗ ਲੈ ਕੇ ਜਾ ਸਕਦੇ। ਉਹ ਲੈ ਜਾਓ ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ। ਮਾਤੂ ਸ਼੍ਰੀ ਦਸਤਾਰ ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ 'ਚ ਮਿਲਦਾ ਛੇ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ, ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਚਾਰ ਸੌ ਦੇ ਦੋ, ਛੇ ਸੌ ਦੇ ਤਿੰਨ, ਅੱਠ ਸੌ ਦੇ ਚਾਰ, ਇੱਕ ਹਜ਼ਾਰ ਰੁਪਏ ਦੇ ਪੰਜ ਕੁੜਤੇ ਪਜਾਮੇ। ਉਹ ਲਿਖ ਕੇ ਲਾਤਾ, ਇੱਕ ਹਜ਼ਾਰ ਰੁਪਈਆ ਲੈ ਕੇ ਆਓ ਤੇ ਪੰਜ ਕੁੜਤੇ ਪਜਾਮੇ ਲੈ ਜਾਓ ਤੁਸੀਂ। ਲੁਧਿਆਣੇ ਸ਼ਹਿਰ ਆਉਣਾ, ਆ ਵੀ ਚੈੱਕ ਕਰ ਲਓ, ਕੱਪੜੇ ਚੈੱਕ ਕਰੋ ਜੀ। ਕੁੜਤੇ ਪਜਾਮਿਆਂ ਦੇ ਵਿੱਚ ਤਾਂ ਰਿਕਾਰਡ ਤੋੜਤੇ ਆ, ਆਫਰਾਂ ਵੱਡੀਆਂ ਲਾਤੀਆਂ। ਬਾਜ਼ਾਰ 'ਚ ਜਾਂਦੇ ਹੋ, ਕੋਈ ਕਹਿੰਦਾ ਪੱਚੀ ਸੌ ਰੁਪਈਆ, ਕੋਈ ਕਹਿੰਦਾ ਅਠਾਈ ਸੌ, ਕੋਈ ਕਹਿੰਦਾ ਤਿੰਨ ਹਜ਼ਾਰ। ਇੱਥੇ ਤਿੰਨ ਤਿੰਨ ਹਜ਼ਾਰ ਵਾਲੇ ਕੁੜਤੇ ਪਜਾਮੇ ਵੀ ਕਰਤੇ ਸੱਤ ਸੌ ਰੁਪਏ ਦੇ ਵਿੱਚ। ਸੱਤ ਸੱਤ ਸੌ ਰੁਪਏ ਦੇ ਵਿੱਚ ਮਲਾਈ ਵਰਗਾ ਕੱਪੜਾ ਲੈ ਜਾਓ। ਬਾਈ ਜੀ, ਸੱਤ ਸੌ ਰੁਪਏ ਵਾਲੇ ਜੇ ਰੰਗ ਰੁੰਗ ਹੈਗੇ ਹੋਰ ਤੁਹਾਡੇ ਕੋਲ?
ਬਿਲਕੁਲ ਭਾਜੀ, ਤੁਹਾਨੂੰ ਦੱਸਦੀ ਆ, ਦੇਖ ਸਕਦੇ ਹੋ ਤੁਸੀਂ, ਰੰਗ ਹਰ ਤਰ੍ਹਾਂ ਦਾ ਹੈਗਾ ਆਪਣੇ ਕੋਲ। ਕੁਆਲਿਟੀ ਚੈੱਕ ਕਰ ਲਓ, ਫੁੱਲ ਗਾਰੰਟੀ ਹੈ ਕੱਪੜੇ ਦੀ, ਕੋਈ ਦਿੱਕਤ ਨਹੀਂ ਆਊਗੀ। ਪਿਓਰ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ। ਇਹਦੇ ਵਿੱਚ ਤੁਹਾਨੂੰ ਦੱਸ ਦਈਏ, ਇਸ ਤੋਂ ਉੱਪਰ ਵੀ ਵੈਰਾਈਟੀ ਤੁਸੀਂ ਦੇਖਣੀ ਆ, ਉਹ ਵੀ ਦੇਖ ਸਕਦੇ ਹੋ ਸਾਡੇ ਕੋਲ ਆ ਕੇ। ਇਹਦੇ ਵਿੱਚ ਖਾਦੀ ਦੇ ਵਿੱਚ ਆ ਜਾਏਗਾ, ਬਹੁਤ ਵੈਰਾਈਟੀ ਹੈ ਇਹਨਾਂ ਦੇ ਵਿੱਚ। ਪੇਪਰ ਕੋਟਨ ਲੈ ਲਓ, ਗੀਜ਼ਾ ਕੋਟਨ ਲੈ ਲਓ, ਲਿਲਨ ਲੈ ਲਓ, ਹਰ ਤਰ੍ਹਾਂ ਦਾ ਸਟੱਫ ਸਾਡੇ ਕੋਲ ਤੁਹਾਨੂੰ ਮਿਲ ਜੂਗਾ।
ਸੋ ਦੇਖੋ ਜੀ, ਕੱਪੜਾ ਚੈੱਕ ਕਰ ਲਓ, ਇਹ ਮਾਲ ਦੁਬਈ ਦਾ, ਜਿਹੜਾ ਮੰਗਦਾ ਅਸੀਂ ਉਹਨੂੰ ਦੇਈਦਾ। ਦੁਬਈ ਵਾਲੇ ਕੁੜਤੇ ਪਜਾਮੇ ਸਾਡੇ ਕੋਲ ਆ ਗਏ ਆ, ਉਹ ਸਾਡੇ ਕੋਲ ਪਾਕਿਸਤਾਨ ਵਾਲੇ ਕੁੜਤੇ ਪਜਾਮੇ ਆ ਗਏ ਆ, ਅਫਗਾਨਿਸਤਾਨ ਵਾਲੇ ਕੁੜਤੇ ਪਜਾਮੇ ਆ ਗਿਆ। ਵੱਡੇ ਵੱਡੇ ਬ੍ਰਾਂਡਾਂ ਨੂੰ ਮਾਤ ਪਾ ਰਹੇ ਇਸ ਵੇਲੇ ਮਾਤੂ ਸ਼੍ਰੀ ਦਸਤਾਰ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਜਿੱਦਾਂ ਦਾ ਮਰਜ਼ੀ ਰੰਗ ਤੁਸੀਂ ਲੈ ਜਾਓ, ਸੱਤ ਸੌ ਰੁਪਏ ਦਾ ਲੈ ਜਾਓ, ਅੱਠ ਸੌ ਰੁਪਏ ਦਾ ਲੈ ਜਾਓ, ਹਜ਼ਾਰ ਰੁਪਏ ਦਾ ਲੈ ਜਾਓ। ਭਾਜੀ, ਇਦੋਂ ਉੱਪਰਲੀ ਰੇਂਜ ਹੈ? ਕੋਈ ਸ਼ੌਕੀਨ ਮੁੰਡਾ ਆ ਜਾਵੇ, ਕੋਈ ਮੈਨੂੰ ਤਾਂ ਚਾਹੀਦੇ ਲਗਜ਼ਰੀ ਕੁੜਤੇ ਪਜਾਮੇ ਆ।
ਬਿਲਕੁਲ ਭਾਜੀ, ਤੁਹਾਨੂੰ ਦੱਸਦੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਵੈਰਾਈਟੀ ਆ ਇਹਦੇ ਵਿੱਚ। ਆ ਪੇਪਰ ਕੋਟਨ ਦਾ ਜਿਹੜਾ ਤੁਹਾਨੂੰ ਬਾਹਰੋਂ ਮਾਰਕੀਟ ਦੇ ਵਿੱਚੋਂ ਸੋਲਾਂ ਸੌ ਸਤਾਰਾਂ ਸੌ ਰੁਪਏ ਨੂੰ ਮਿਲਦਾ, ਆਪਣੇ ਕੋ ਆਓਗੇ ਨੌ ਸੌ ਸਾਢੇ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਦੇ ਦੇਣਾ ਸੀ।
ਜੀ।
ਪਿਓਰ ਪੇਪਰ ਕਾਟਨ ਔਰ ਵਧੀਆ ਫੈਬਰਿਕ ਹੋਊਗਾ, ਕੋਈ ਕੰਪਲੇਂਟ ਨਹੀਂ ਹੋਊਗੀ, ਵਧੀਆ ਕਾਟਨ ਦੇ ਵਿੱਚ ਹੋਊਗਾ ਜੀ ਤੁਹਾਨੂੰ।
ਦੇਖੋ ਜੀ, ਸਾਡੇ ਕੋਲ ਦੋ ਸੌ ਰੁਪਏ ਦੇ ਕੁੜਤਾ ਪਜਾਮਾ ਸ਼ੁਰੂ ਆ, ਤੁਸੀਂ ਰੰਗ ਜਿਹੜਾ ਮਰਜ਼ੀ ਲੈ ਜਾਓ। ਫਿਰ ਸੱਤ ਸੌ, ਫਿਰ ਅੱਠ ਸੌ, ਬਲੈਕ ਦੇ ਵਿੱਚ ਬਹੁਤ ਸਾਰੀ ਕੁਆਲਿਟੀ ਆ। ਵਾਈਟ ਰੰਗ ਦੇ ਕੁੜਤੇ ਪਜਾਮੇ ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ। ਆਹ ਕੁੜਤਾ ਪਜਾਮਾ ਤੁਹਾਨੂੰ ਦੇ ਦੇਣਾ ਪੰਦਰਾਂ ਸੌ ਰੁਪਏ ਦਾ। ਆਹ ਕੁੜਤਾ ਪਜਾਮਾ ਤੁਹਾਨੂੰ ਦੇ ਦੇਣਾ ਅਠਾਰਾਂ ਸੌ ਰੁਪਏ ਦਾ। ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਹਜ਼ਾਰ, ਪੰਤਾਲੀ ਪੰਤਾਲੀ ਸੌ ਰੁਪਏ ਦੇ ਵਿੱਚ ਮਿਲਦੇ ਆ, ਇੱਥੇ ਤੁਹਾਨੂੰ ਅਸੀਂ ਦੋ ਦੋ ਹਜ਼ਾਰ, ਬਾਈ ਬਾਈ ਸੌ ਚ ਕੁੜਤੇ ਪਜਾਮੇ ਦੇ ਦੇਣੇ ਆ। ਸੋ ਲਓ ਜੀ, ਸਾਡੇ ਕੋਲ ਕੁੜਤੇ ਪਜਾਮਿਆਂ ਦੀ ਡਿਜ਼ਾਈਨਿੰਗ ਚੈੱਕ ਕਰ ਲਓ। ਸਾਡੇ ਕੋਲ ਟੇਲਰ ਵੀ ਨੰਬਰ ਇੱਕ ਹੈਗੇ ਆ, ਸਾਡੀ ਸਟਿਚਿੰਗ ਵੀ ਬੜੀ ਜ਼ਬਰਦਸਤ ਹੈਗੀ ਆ। ਰੇਟ ਸੁਣ ਲਓ, ਰੇਟ ਹੁਣ ਜੇ ਤੁਸੀਂ ਇਸ ਕੁਆਲਿਟੀ ਦਾ ਕੱਪੜਾ ਲੈਂਦੇ ਹੋ, ਟੌਪ ਕੁਆਲਿਟੀ ਦਾ ਕੱਪੜਾ ਲੈ ਕੇ ਸਾਡੇ ਕੋਲੋਂ ਸਿਲਾਈ ਕਰਾਉਂਦੇ ਹੋ, ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਲਾਸਟਿਕ ਵਾਲਾ ਤੁਹਾਨੂੰ ਅਸੀਂ ਸਿਲਾਈ ਕਰਕੇ ਦੇ ਦੇਣਾ। ਸੀਤਾ ਸਿਲਾਇਆ ਕੁੜਤਾ ਪਜਾਮਾ ਤੁਹਾਡੇ ਸਾਈਜ਼ ਦਾ ਲੈ ਜਾਓ ਤੇਰਾਂ ਸੌ ਰੁਪਏ ਚ। ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਆਹ ਤੁਸੀਂ ਜੇ ਲੈਣਾ ਵਾਈਟ ਰੰਗ ਦਾ ਕੁੜਤਾ ਪਜਾਮਾ, ਇਹਦੇ ਵਿੱਚ ਵੀ ਬਹੁਤ ਸਾਰੇ ਤੁਹਾਨੂੰ ਕੱਪੜੇ ਮਿਲ ਜਾਣੇ, ਡਿਜ਼ਾਈਨ ਮਿਲ ਜਾਣੇ, ਰੰਗ ਵੀ ਮਿਲ ਜਾਣੇ ਆ। ਜੇ ਤੁਸੀਂ ਇਸ ਕੁਆਲਿਟੀ ਦਾ ਕੱਪੜਾ ਲੈਂਦੇ ਹੋ, ਤੁਸੀਂ ਕਹਿੰਦੇ ਹੋ ਭਾਈ ਸਾਨੂੰ ਚਾਹੀਦੀ ਆ ਪੈਂਟ ਸਟਾਈਲ, ਅਸੀਂ ਲਾਸਟਿਕ ਨਹੀਂ ਪਾਉਣੀ, ਤਾਂ ਪੈਂਟ ਸਟਾਈਲ ਕੁੜਤਾ ਪਜਾਮਾ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸਿਲਾਈ ਕਰਕੇ ਕੱਪੜਾ ਦੇ ਕੇ ਦੇ ਦੇਣਾ ਹੈਗਾ। ਆਹ ਦੇਖੋ ਜੀ, ਐਦਾਂ ਦੇ ਵੀ ਲੋਕ ਪਸੰਦ ਕਰਦੇ ਆ। ਬੰਦੇ ਕਹਿੰਦੇ ਸਾਨੂੰ ਸਲਵਾਰ ਸੂਟ ਚਾਹੀਦਾ, ਕੋਈ ਕਹਿੰਦੇ ਪਠਾਨੀ ਸੂਟ ਚਾਹੀਦਾ। ਇਹ ਹੈਗਾ ਜੀ ਪਠਾਨੀ ਸਟਾਈਲ ਕੁੜਤਾ ਪਜਾਮਾ। ਜੇਬਾਂ ਤੇ ਵੀ ਡਿਜ਼ਾਈਨ ਲੱਗ ਗਏ ਆ, ਲੁੱਪੀਆਂ ਵੀ ਲੱਗ ਗਈਆਂ, ਨਾਲ ਤੁਸੀਂ ਸਲਵਾਰ ਬਣ ਜਾਣੀ ਇਹਦੀ। ਇਹਦੇ ਵਿੱਚ ਹੀ ਬਹੁਤ ਜ਼ਬਰਦਸਤ ਸੇਲ ਲਾਤੀ ਆ, ਬਹੁਤ ਜ਼ਬਰਦਸਤ ਰੇਟ ਲਾਤਾ। ਸਿਰਫ ਜਿਹੜਾ ਬਾਜ਼ਾਰ 'ਚ ਤੁਸੀਂ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਦਾ ਪਠਾਨੀ ਸੂਟ ਲੈਂਦੇ ਹੋ, ਸਾਡੇ ਕੋਲ ਸਿਰਫ ਸਤਾਰਾਂ ਸੌ ਰੁਪਏ ਦਾ ਮਿਲ ਜਾਣਾ। ਸਤਾਰਾਂ ਸੌ ਰੁਪਏ ਦੇ ਵਿੱਚ ਇਹ ਤੁਹਾਨੂੰ ਕੁੜਤਾ ਪਜਾਮਾ ਆਪਾਂ ਦੇ ਦੇਣਾ ਹੈਗਾ। ਕੁੜਤੇ ਪਜਾਮੇ ਨਾਲ ਨਾਲ ਆ ਵੀ ਤੁਸੀਂ ਚੈੱਕ ਕਰ ਲਓ। ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਵੱਡੇ ਵੱਡੇ ਸ਼ੋਰੂਮਾਂ ਤੇ ਜਾਂਦੇ ਹੋ, ਇਹ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਏ ਦਾ ਮਿਲਦਾ। ਸਾਡੇ ਕੋਲ ਆ ਜਾਓ, ਦਸ ਬਾਰਾਂ ਹਜ਼ਾਰ ਦਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇਵਾਂਗੇ। ਵੱਡਾ ਚੈਲੰਜ ਕੀ ਹੈਗਾ, ਆ ਵੀ ਚੈੱਕ ਕਰ ਲਓ। ਆ ਥ੍ਰੀ ਪੀਸ ਕੋਟ ਪੈਂਟ ਕੋਈ ਪੰਦਰਾਂ ਹਜ਼ਾਰ ਮੰਗਦਾ, ਕੋਈ ਸਤਾਰਾਂ ਹਜ਼ਾਰ ਮੰਗਦਾ। Matushree Dastar Ludhiana ਸ਼ਹਿਰ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ ਚ ਦਵਾਂਗੇ। ਚੈਲੰਜ ਆ ਜੇ ਕੋਈ ਰੇਟ ਦੇ ਜਵੇ। ਸੋ ਭਾਜੀ ਉਨੱਤੀ ਪਚਾਨਵੇਂ ਸੈਂਤੀ ਸੱਠ ਤਾਂ ਹੈਗਾ, ਇਦੂ ਉੱਪਰਲੀ ਰੇਂਜ ਵੀ ਹੈ ਆਪਣੇ ਕੋਲ।
ਬਿਲਕੁਲ ਭਾਜੀ, ਤੁਹਾਨੂੰ ਦੱਸ ਦਈਏ ਇਹਨਾਂ ਵਿੱਚ ਹਰ ਤਰ੍ਹਾਂ ਦੀ ਲਗਜ਼ਰੀ ਫੈਬਰਿਕ, ਹਰ ਤਰ੍ਹਾਂ ਦਾ ਵਧੀਆ ਸਟੱਫ ਦੇ ਵਿੱਚ ਵੀ ਤੁਹਾਨੂੰ ਆਪਣੇ ਕੋਲ ਮਿਲ ਜਾਣਗੇ। ਹਰ ਤਰ੍ਹਾਂ ਦੀ ਕੁਆਲਿਟੀ ਹੈ। ਜਿਹੜਾ ਤੁਹਾਨੂੰ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਇੰਨੇ ਦੇ ਵਿੱਚ ਮਿਲਦਾ, ਉਹ ਤਾਂ ਸਾਡਾ ਇਹ ਹੋ ਜਾਊਗਾ ਉਨੱਤੀ ਸੌ ਪਚਾਨਵੇਂ ਔਰ ਸੈਂਤੀ ਸੌ ਸੱਠ ਰੁਪਏ ਦੇ ਵਿੱਚ। ਬਾਕੀ ਜਿਹੜੇ ਤੁਸੀਂ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਏ ਦੇ ਵਿੱਚ ਵੀ ਬਣਵਾਉਂਦੇ ਹੋ, ਉਹ ਵੀ ਸਾਡੇ ਕੋਲ ਆਓਗੇ ਤਾਂ ਉਹ ਤੁਹਾਨੂੰ ਸੱਤ ਹਜ਼ਾਰ, ਪਚਾਸੀ ਸੌ ਐਂ ਕਰਕੇ ਅਸੀਂ ਬਣਾ ਕੇ ਤੁਹਾਨੂੰ ਦੇ ਦਾਂਗੇ।
ਦੇਖੋ ਜੀ, ਤੁਸੀਂ ਬੈਂਕ 'ਚ ਜੌਬ ਕਰਦੇ ਆ, ਗਰਮੀਆਂ ਦਾ ਮੌਸਮ ਆ ਗਿਆ, ਤੁਸੀਂ ਪੈਂਟਾਂ ਸ਼ਰਟਾਂ ਪਾਉਣੀਆਂ, ਤੁਸੀਂ ਪਾਰਟੀਆਂ ਤੇ ਜਾਣਾ, ਤੁਸੀਂ ਆਫਿਸ ਜੌਬ ਕਰਦੇ ਹੋ, ਸ਼ਰਟਾਂ ਦੇ ਵਿੱਚ ਸਾਡੇ ਕੋਲ ਬਹੁਤ ਜ਼ਿਆਦਾ ਰੇਂਜ ਹੈਗੀ ਆ। ਦੇਖੋ, ਚੈੱਕ ਲੈ ਜਾਓ, ਪਲੇਨ ਲੈ ਜਾਓ, ਡੱਬੀਆਂ ਵਾਲੀਆਂ ਲੈ ਜਾਓ, ਪ੍ਰਿੰਟ ਲੈ ਜਾਓ, ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਸ਼ਰਟ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਲੈ ਕੇ ਜਾਣੀ ਲੈ ਸਕਦੇ ਆ। ਭਾਜੀ ਜਿਹੜੇ ਵੱਡੇ ਵੱਡੇ ਮੌਲਾਂ 'ਚ ਜਾਂਦੇ ਆ, ਕਹਿੰਦੇ ਉਹਨਾਂ ਨਾਲੋਂ ਵੀ ਬਹੁਤ ਲੈਸ ਪ੍ਰਾਈਸ ਤੇ ਦੇਈ ਜਾਂਦੇ ਹੋ ਤੁਸੀਂ ਸ਼ਰਟਾਂ।
ਬਿਲਕੁਲ ਭਾਜੀ, ਆਹ ਤੁਸੀਂ ਦੇਖ ਸਕਦੇ ਹੋ ਇਹੀ ਚੀਜ਼ਾਂ ਜਿਹੜੀਆਂ ਤੁਸੀਂ ਮੋਲਾਂ ਦੇ ਵਿੱਚੋਂ ਲਓਗੇ, ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸੌ ਨੂੰ ਉਹ ਸ਼ਰਟ ਤੁਹਾਨੂੰ ਦਿੰਦੇ ਆ। ਆਪਣੇ ਕੋਲ ਆਓਗੇ, ਇੱਕ ਸੌ ਨੱਬੇ ਰੁਪਏ ਤੋਂ ਕੱਪੜਾ ਸਟਾਰਟ ਹੋ ਜਾਊਗਾ। ਬਾਕੀ ਜਿਹੜੀ ਸਟਿਚਿੰਗ ਹੈਗੀ ਆ, ਸਾਢੇ ਚਾਰ ਸੌ ਰੁਪਏ ਸ਼ਰਟ ਦੀ ਸਟਿਚਿੰਗ ਹੈ ਔਰ ਸਾਢੇ ਪੰਜ ਸੌ ਰੁਪਏ ਜਿਹੜੀ ਹੈ ਪੈਂਟ ਦੀ ਸਟਿਚਿੰਗ ਹੈ, ਹਜ਼ਾਰ ਰੁਪਏ ਸੂਟ ਦੀ ਸਟਿਚਿੰਗ ਹੋਊਗੀ।
ਦੇਖੋ ਕਿੰਨੇ ਸੋਹਣੇ ਸੋਹਣੇ ਐਨ ਕਿਊਟ ਜ਼ਬਰਦਸਤ ਬੁਲਬੁਲ ਦੇ ਬੱਚਿਆਂ ਵਰਗੇ ਡਿਜ਼ਾਈਨ ਤੁਹਾਡੇ ਮੂਹਰੇ ਆਪਾਂ ਸ਼ਰਟਾਂ ਦੇ ਵਿੱਚ ਰੱਖੇ ਹੋਏ ਆ।
ਬਾਕੀ ਤੁਸੀਂ ਪ੍ਰਿੰਟਡ ਦੇ ਵਿੱਚ ਵੀ ਲੈ ਸਕਦੇ ਹੋ। ਗੋਆ ਵਾਲੇ ਜਿਹੜੇ ਪ੍ਰਿੰਟ ਤੁਹਾਨੂੰ ਦੱਸ ਦਈਏ, ਅਸੀਂ ਇੱਥੇ ਲੈ ਆਏ ਆ ਲੁਧਿਆਣੇ ਸ਼ਹਿਰ ਦੇ ਵਿੱਚ। ਇੰਪੋਰਟਡ ਫੈਬਰਿਕ ਆ ਔਰ ਪਿਓਰ ਕਾਟਨ ਦੇ ਵਿੱਚ ਆ, ਕੋਈ ਇਹਦੀ ਕਲਰ ਫੇਡਿੰਗ ਨਹੀਂ ਆ, ਕੋਈ ਇਹਦਾ ਪ੍ਰੋਬਲਮ ਨਹੀਂ ਆਣੀ ਕੱਪੜੇ ਨੂੰ, ਵਧੀਆ ਸਟੱਫ ਦੇ ਵਿੱਚ ਆਉਣਗੇ।
ਆਹ ਦੇਖੋ ਜੀ ਵਾਈਟ ਰੰਗ ਦੇ ਵਿੱਚ, ਵਾਈਟ ਦੇ ਵਿੱਚ ਪਲੇਨ ਵੀ ਮਿਲ ਜੂਗੀ, ਹਲਕਾ ਹਲਕਾ ਤੁਹਾਨੂੰ ਡਿਜ਼ਾਈਨ ਵਾਈਟ ਚਾਹੀਦਾ ਉਹ ਵੀ ਤੁਹਾਨੂੰ ਮਿਲ ਜੂਗਾ। ਆਹ ਦੇਖੋ ਕੋਟ ਪੈਂਟਾਂ ਦੇ ਨਾਲ ਪਾਉਣੀਆਂ, ਆਫਿਸ ਦੇ ਵਿੱਚ ਪਾਉਣੀਆਂ, ਮਤਲਬ ਸ਼ਰਟਾਂ ਜਿਹੜੀ ਸਮਾਉਣੀਆਂ, ਪੈਂਟ ਸ਼ਰਟਾਂ ਦੇ ਉੱਤੇ ਵੀ ਬਹੁਤ ਆਫਰ ਲੱਗੀ ਆ। ਜੇ ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ ਆ ਜਾਓ, ਵੱਡੇ ਤੁਹਾਨੂੰ ਫਾਇਦੇ ਕਰਕੇ ਦੇਵਾਂਗੇ। ਤੁਸੀਂ ਲੈਣੇ ਆ ਪਾਰਟੀ ਵੇਅਰ ਕੁੜਤੇ ਪਜਾਮੇ, ਜਾਗੋ ਜੂਗੋ ਤੋਂ ਜਾਣ ਲਈ ਡਿਜ਼ਾਈਨਰ ਸਾਡੇ ਕੋਲ ਕੁੜਤੇ ਪਜਾਮੇ ਹੈਗੇ, ਥੀਮ ਇੱਕ ਨਾਲ ਦੇ ਦਸ ਦਸ ਵੀਹ ਵੀਹ ਜਿੰਨੇ ਬਣਾਉਣੇ ਬਣਾ ਲਿਓ। ਭਾਜੀ ਸ਼ੇਰਵਾਨੀਆਂ ਦੇ ਵਿੱਚ ਕਹਿੰਦੇ ਜਿਹੜੀ ਪੰਦਰਾਂ ਹਜ਼ਾਰ ਦੀ ਸ਼ੇਰਵਾਨੀ ਤੁਸੀਂ ਸੱਚੀ ਪੈਂਹਠ ਸੌ ਦੇ ਰਹੇ ਹੋ ਸਿਲਾਈ ਕਰਕੇ?
ਬਿਲਕੁਲ ਭਾਜੀ, ਸਟਿਚਿੰਗ ਕਰਕੇ। ਤੁਹਾਨੂੰ ਦੱਸ ਦਈਏ ਕਿ ਆਹ ਦੇਖੋ, ਇੰਪੋਰਟਡ ਸਟੱਫ ਆ ਸਾਰਾ, ਵਧੀਆ ਕੁਆਲਿਟੀ ਦੇ ਵਿੱਚ ਹੈਗਾ, ਥ੍ਰੈਡ ਵਰਕ ਸਾਰਾ ਹੈਂਡ ਵਰਕ ਦਾ ਫੈਬਰਿਕ ਹੋਊਗਾ। ਇਹ ਤੁਹਾਨੂੰ ਸੱਤ ਹਜ਼ਾਰ ਪਚਾਸੀ ਸੌ ਰੁਪਏ ਦੇ ਵਿੱਚ ਅਸੀਂ ਤਿਆਰ ਕਰਕੇ ਦੇ ਦੇਣੀ ਆ, ਜਿਹੜੀ ਤੁਹਾਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਏ ਇਕੱਲਾ ਰੈਂਟ ਲੈਂਦੇ ਆ ਬਾਜ਼ਾਰ ਦੇ ਵਿੱਚ। ਔਰ ਸਾਡੇ ਕੋਲ ਆਉਂਗੇ, ਅਸੀਂ ਤੁਹਾਨੂੰ ਪਝੱਤਰ ਸੌ ਸੱਤ ਹਜ਼ਾਰ ਦੇ ਵਿੱਚ ਵਧੀਆ ਤਿਆਰ ਕਰਕੇ ਦੇ ਦਾਂਗੇ।
ਲਓ ਵੀ ਇਸ ਵੇਲੇ ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਦਸਤਾਰਾਂ ਦਾ, ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ ਉੱਨੀ ਸੌ ਸੱਤਰ ਤੋਂ ਤੁਹਾਡੀ ਸੇਵਾ ਵਿੱਚ ਹੈਗਾ। ਸੋ ਪੱਗਾਂ ਦੇ ਵਿੱਚ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਤੁਸੀਂ ਦੇਖੋ ਕਲਰ ਜਿੰਨੇ ਮਰਜ਼ੀ ਲੈ ਜਾਓ, ਤੁਸੀਂ ਆਪਣਾ ਸ਼ਰਟਾਂ ਨਾਲ ਮੈਚ ਕਰਨੀ ਆ, ਤੁਸੀਂ ਕੁੜਤੇ ਪਜਾਮੇ ਨਾਲ ਕਰਨੀ, ਕੋਟ ਪੈਂਟ ਨਾਲ ਕਰਨੀ, ਕਰਕੇ ਜਾ ਸਕਦੇ ਆ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਸਾਡੇ ਵੀਰ ਹੈਗੇ ਮੁਲਾਜ਼ਮ ਭਰਾ, ਉਹਨਾਂ ਦੇ ਲਈ ਵੀ ਬਹੁਤ ਸਾਰੀਆਂ ਆਫਰਾਂ ਲੱਗੀਆਂ। ਆਹ ਦੇਖੋ ਸਾਡੇ ਕੋਲ ਖਾਕੀ ਰੰਗ ਦੇ ਵਿੱਚ ਸ਼ੇਡ ਕਿੰਨੇ ਹੈਗੇ ਆ। ਤੁਸੀਂ ਏਐਸਆਈ ਹੈਗੇ ਆ, ਐਸਐਚਓ, ਡੀਐਸਪੀ, ਐਸਪੀ, ਐਸਐਸਪੀ, ਭਾਵੇਂ ਤੁਸੀਂ ਡੀਜੀਪੀ ਪੰਜਾਬ ਹੈਗੇ ਆ, ਤੁਹਾਡੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਤੁਸੀਂ ਖਾਕੀ ਰੰਗ ਲੈ ਕੇ ਜਾ ਸਕਦੇ। ਖਾਕੀ ਰੰਗ ਦੇ ਵਿੱਚ ਸ਼ੇਡ ਬੜੇ ਆ। ਚਾਹੇ ਤੁਸੀਂ ਮਿਲਟਰੀ ਦੇ ਵਿੱਚ ਹੈਗੇ ਆ, ਫੌਜ ਦੇ ਵਿੱਚ ਹੈਗੇ ਆ, ਵੱਡੇ ਵੱਡੇ ਅਫਸਰ, ਉਹਨਾਂ ਦੇ ਯੂਨੀਫਾਰਮ ਦੇ ਨਾਲ ਮੈਚ ਕਰਨ ਲਈ ਵੀ ਸਾਡੇ ਕੋਲ ਦਸਤਾਰਾਂ ਹੈਗੀਆਂ। ਕੱਪੜੇ ਦੀ ਬਹੁਤ ਵੱਡੀ ਗਾਰੰਟੀ ਦਿੰਦੇ ਆ, ਰੂਬੀਆ ਫੁੱਲ ਬਿੱਲ ਤੁਸੀਂ ਲੈ ਕੇ ਜਾ ਸਕਦੇ ਆ। ਬਾਈ ਜੀ ਲਾਈਨਿੰਗ ਦਾ ਕੱਪੜਾ ਹੈਗਾ, ਉਹਦੀ ਵੀ ਗਾਰੰਟੀ ਹੈ ਕੋਈ?
ਲਾਈਨਿੰਗ ਦੇ ਵਿੱਚ ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚੋਂ ਪੰਜਾਹ ਰੁਪਏ ਪਚਵੰਜਾ ਰੁਪਏ ਮਿਲਦੀ ਹੈ, ਸਾਡੇ ਕੋਲ ਆਓਗੇ ਇਹਦੀ ਵੀ ਫੁੱਲ ਗਾਰੰਟੀ ਹੋਊਗੀ। ਇਹ ਤੁਹਾਨੂੰ ਸਾਡੇ ਕੋਲ ਚਾਲੀ ਰੁਪਏ ਮੀਟਰ ਮਿਲ ਜਾਣੀ ਹੈ ਜੀ, ਪਿਓਰ ਕਾਟਨ ਦੇ ਵਿੱਚ ਹੋਊਗੀ, ਕੋਈ ਇਹਦੀ ਕਲਰ ਫੇਡਿੰਗ ਨਹੀਂ ਹੈ, ਕੋਈ ਰੰਗ ਦੀ ਫੁੱਲ ਗਾਰੰਟੀ ਹੈ ਭਾਜੀ।
ਰੰਗ ਦੀ ਗਾਰੰਟੀ? ਦੇਖੋ ਪੰਜ ਪੰਜ ਹਜ਼ਾਰ ਦੇ ਤੁਸੀਂ ਸੂਟ ਲੈ ਲੈਂਦੇ ਹੋ, ਤਿੰਨ ਤਿੰਨ ਹਜ਼ਾਰ ਦੇ, ਦਸ ਦਸ ਹਜ਼ਾਰ ਦੇ, ਥੱਲੇ ਲਾਈਨਿੰਗ ਮਾੜੀ ਲੱਗ ਜਾਂਦੀ ਆ, ਸੂਟ ਦਾ ਪੈ ਜਾਂਦਾ ਭੱਠਾ, ਸੂਟ ਸਾਰਾ ਖਰਾਬ ਹੋ ਜਾਂਦਾ, ਰੰਗ ਰੁੰਗ ਸਭ ਜਾਂਦੇ ਆ। ਇਸ ਲਈ ਤੁਸੀਂ ਆ ਜਾਓ, ਸਿਰਫ ਚਾਲੀ ਰੁਪਏ ਮੀਟਰ ਦੀ ਲਾਈਨਿੰਗ, ਰੰਗ ਸਾਡੇ ਕੋਲ ਸਾਰੇ ਮਿਲ ਜਾਣੇ ਆ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ। ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ, ਦਸਤਾਰਾਂ ਦੇ ਨਾਲ ਟਾਈਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਹੈਗੀ ਆ। ਤੁਸੀਂ ਆ ਜਾਓ, ਆਉਣਾ ਲੁਧਿਆਣਾ ਸ਼ਹਿਰ ਆ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਐਡਰੈਸ ਵੀ ਦਿੱਤਾ ਹੈ ਸਕਰੀਨ ਤੇ, ਨੰਬਰ ਵੀ ਦਿੱਤਾ ਆ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv Ludhiana.